ਬੋਲੇ ਸੋ ਨਿਰਭੈ ਸਤਿਗੁਰੂ। ਹੈ ਸਤਿਗੁਰੂ ਦਾਸ ਮਹਾਰਾਜ ਕੀ ਜੈ। ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਦਾਸ ਮਹਾਰਾਜ ਦੇ 647ਵੇਂ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਡੇਰਾ 108 ਸੰਤ ਬਾਬਾ ਮੇਲਾ ਰਾਮ ਜੀ ਤਪੋ ਸਥਾਨ ਦੇ ਉੱਤੋਂ ਪਿੰਡ ਭਰੋਮਜਾਰਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਨ ਇੱਕ ਨਗਰ ਕੀਰਤਨ ਸਜਾਇਆ, ਜਿਸ ਵਿੱਚ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਮਤਲਬ ਦਰਸ਼ਨ ਦੇ ਰਹੀਆਂ ਹਨ। ਔਰ ਇਹ ਨਗਰ ਕੀਰਤਨ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ ਸਰਹਾਲਾ, ਰਾਣੂਆਂ, ਚੱਕ ਮੈਦਾਨ, ਚੱਕ ਗੁਰੂ ਦੇ ਧਰਤੀ ਦੇ ਉੱਤੇ ਪਹੁੰਚਿਆ ਹੈ। ਇਹ ਗੁਰੂਆਂ ਦੀ ਧਰਤੀ ਆ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਚਰਨ ਛੋਹ ਧਰਤੀ ਅੱਜ ਉੱਥੇ ਪਹੁੰਚਿਆ ਹੈ। ਸਾਡੇ ਅਜੇ ਵੀਰ ਸਿੰਘ ਜੀ ਲਾਲਪੁਰਾ ਉਹ ਅਤੇ ਸਾਰੀਆਂ ਇਹਨਾਂ ਦੀਆਂ ਵੱਖ-ਵੱਖ ਜਥੇਬੰਦੀਆਂ ਇਸ ਨਗਰ ਦੇ ਵਿੱਚ ਪਹੁੰਚੀਆਂ। ਇਹ ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਨ ਲਈ ਆਏ ਆ। ਮੈਂ ਇਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਨੌਜਵਾਨਾਂ ਨੂੰ ਨਸ਼ਿਆਂ ਦੇ ਖਿਲਾਫ ਸੁਨੇਹਾ ਦੇ ਦਿਓ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਆਪਾਂ ਪੜ੍ਹੀਏ, ਸੁਣੀਏ, ਜੋ ਉਹਨਾਂ ਨੇ ਮਤਲਬ ਸਾਨੂੰ ਕਿਹਾ ਸੀ, ਸੁਰਸਰੀ ਸਲਰ ਕਿਰਤ ਬੋਨੀ ਰੇ ਸੰਤ ਜਨ ਕਰਤ ਨਹੀਂ ਪਾਨੰ, ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਹੋਏ ਮਿਲਤ ਆਨੰਦ। ਔਰ ਗੁਰੂ ਸਾਹਿਬ ਜੀ ਨੇ ਇਹ ਸਾਨੂੰ ਫਰਮਾਨ ਕੀਤਾ ਸੀ ਕਿ ਸ਼ਰਾਬ ਜਿਹੜਾ ਨਸ਼ੇ, ਅੱਜ ਨੌਜਵਾਨ ਪੰਜਾਂ ਦਰਿਆਵਾਂ ਦੀ ਧਰਤੀ ਦੇ ਵਿੱਚ ਛੇਵਾਂ ਜਿਹੜਾ ਦਰਿਆ ਨਸ਼ੇ ਦਾ ਬਹੁਤ ਤੇਜ਼ੀ ਦੇ ਨਾਲ ਇਹ ਵਗ ਰਿਹਾ ਆ, ਜਿਸ ਵਿੱਚ ਸਾਡੇ ਨੌਜਵਾਨੀ ਖਤਮ ਹੋ ਰਹੀ ਆ। ਔਰ ਨੌਜਵਾਨੀ, ਸਾਡੇ ਜਿਹੜੇ ਬਜ਼ੁਰਗ ਆ, ਉਹ ਬਹੁਤ ਬੱਚਿਆਂ ਦੇ ਮੁਹਤਾਜ ਆ। ਬੱਚੇ ਆਪਣੀ ਕੋਈ ਸੁਸਾਈਡ ਕਰੀ ਜਾ ਰਿਹਾ, ਕੋਈ ਕਿਸੇ ਤਰ੍ਹਾਂ, ਕੋਈ ਨਸ਼ਿਆਂ ਦੇ ਨਾਲ, ਕੋਈ ਐਕਸੀਡੈਂਟ ਹੋ ਕੇ। ਮੈਂ ਇਹ ਬੇਨਤੀ ਕਰਦਾ, ਜੋ ਸਤਿਗੁਰੂ ਜੀ ਦਾ ਇਹ ਨਾਰਾ ਗਾ, ਜੋ ਉਹਨਾਂ ਦਾ ਸ਼ਲੋਕ ਸੀ, ਸੁਰਸਰੀ ਸਲਲ ਕਿਰਤ ਬੋਨੀ ਰੇ ਸੰਤ ਜਨ ਕਰਤ ਨਹੀਂ ਪਾਨੰਗ। ਕਹਿੰਦੇ ਗੁਰੂ ਸਾਹਿਬ ਨੇ ਫਰਮਾਨ ਕੀਤਾ ਵੀ ਸ਼ਰਾਬ ਚਾਹੇ ਗੰਗਾ ਜਲ ਦੀ ਵੇਖਿਆ, ਉਹ ਗੰਗਾ ਜਲ ਅੰਮ੍ਰਿਤ ਆ, ਉਹ ਪਵਿੱਤਰ ਆ। ਕਹਿੰਦੇ ਸੰਤ ਜਨ ਕਰਤ ਨਹੀਂ, ਕਹਿੰਦੇ ਮੇਰੇ ਜਿਹੜੇ ਸੰਤ ਜਨ ਆ, ਜਿਹੜੇ ਸੇਵਾਦਾਰ ਆ, ਉਹ ਕਦੇ ਵੀ ਉਹਨੂੰ ਪਾਨੰਗ ਨਹੀਂ ਕਰ ਸਕਦੇ। ਜੇ ਸਾਨੂੰ ਗੁਰਪੁਰਬ, ਗੁਰੂਆਂ ਦੇ ਪ੍ਰਕਾਸ਼ ਪੁਰਬ ਮਨਾਉਣ ਦੇ ਤਾਂ ਹੀ ਫਾਇਦਾ ਆ, ਜੇ ਅਸੀਂ ਗੁਰੂਆਂ ਦੇ ਸਿਧਾਂਤ ਦੇ ਉੱਤੇ ਚੱਲੀਏ, ਨਸ਼ਿਆਂ ਤੋਂ ਦੂਰ।
ਅੱਜ ਜੀ ਅਸੀਂ ਇੱਥੇ ਜਿਹੜਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਅਸੀਂ ਇੱਥੇ ਇਸ ਨਗਰ ਕੀਰਤਨ 'ਚ ਜਿਹੜਾ ਆਪਣੀ ਹਾਜ਼ਰੀ ਲਵਾਉਣ ਆਏ ਹਾਂ, ਸੰਗਤਾਂ ਦੇ ਦਰਸ਼ਨ ਕਰਨ ਆਏ ਹਾਂ, ਸੰਤ ਬਾਬਾ ਜੀ ਦਾ ਇਹਨਾਂ ਦੇ ਦਰਸ਼ਨ ਕਰਨ ਆਏ ਨੇ ਜੀ, ਔਰ ਇਹਨਾਂ ਤੋਂ ਮਾਰਗਦਰਸ਼ਨ ਵੀ ਲੈਣ ਆਏ ਹਾਂ। ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਬਿਲਕੁਲ ਸੱਚ ਹੈ ਕਿ ਜੇ ਅਸੀਂ Punjab ਨੂੰ ਬਚਾਉਣਾ ਹੈ ਤੇ Punjab ਦੀ ਜਵਾਨੀ ਨੂੰ ਬਚਾਉਣਾ ਹੈ ਤੇ ਬਹੁਤ ਜ਼ਰੂਰੀ ਹੈ ਵੀ ਅਸੀਂ ਇਹਨਾਂ ਗੁਰੂ ਦੇ ਦੱਸੇ ਰਾਹ ਦੇ ਉੱਤੇ ਚੱਲੀਏ। ਸੋ ਮੈਂ ਤੇ ਆਪਣੇ ਆਪ ਨੂੰ ਚੰਗੇ ਭਾਗਾਂ ਵਾਲਾ ਹੀ ਕਹਿ ਸਕਦਾ ਹੈਗਾ। ਕਹਿੰਦੇ ਆ ਵੀ ਸੰਤਾਂ ਦੇ ਔਰ ਗੁਰੂ ਦੇ ਦਰਸ਼ਨ ਜਿਹੜੇ ਜਦੋਂ ਤੱਕ ਉਹਨਾਂ ਵੱਲੋਂ ਹਾਮੀ ਨਾ ਹੋਵੇ ਤਾਂ ਬੰਦਾ ਪ੍ਰਾਪਤ ਨਹੀਂ ਕਰ ਸਕਦਾ। ਸੋ ਅੱਜ ਮੇਰੇ ਦਿਨ ਹੀ ਜਿਹਨੂੰ ਕਹਿੰਦੇ ਚੰਗਾ ਹੋ ਸਕਦਾ, ਨਸੀਬਾਂ ਵਾਲਾ ਦਿਨ ਹੈ ਕਿ ਮੈਨੂੰ ਅੱਜ ਇੱਥੇ ਗੁਰੂ ਸਾਹਿਬ ਦੇ ਵੀ ਦਰਸ਼ਨ ਔਰ ਸੰਤਾਂ ਦੇ ਵਿਚਾਰ ਸੁਣਨ ਦਾ।
ਧੰਨਵਾਦ।
ਜੈ ਗੁਰਦੇਵ, ਧੰਨ ਗੁਰਦੇਵ। ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ Punjab ਦੇ ਪ੍ਰਧਾਨ, ਸੱਚਖੰਡ ਡੇਰਾ ਬਾਬਾ ਮੇਲਾ ਰਾਮ ਜੀ ਭਰੋਮਜਾਰਾ ਤੋਂ ਗੱਦੀ ਨਸ਼ੀਨ ਸੰਤ ਬਾਬਾ ਕੁਲਵੰਤ ਰਾਮ ਜੀ ਦੀ ਅਗਵਾਈ ਹੇਠ ਸਮੁੱਚੇ Punjab ਦਾ ਜਿਹੜਾ ਸੰਗਤਾਂ ਦਾ ਅੱਜ ਇਕੱਠ ਇੱਥੇ ਹੋਇਆ, ਨਗਰ ਕੀਰਤਨ ਸ਼ੋਭਾ ਯਾਤਰਾ ਆਰੰਭ ਹੋਈ ਸੀ ਭਰੋਮਜਾਰਾ ਤੋਂ, ਅੱਜ ਵੱਖ-ਵੱਖ ਪਿੰਡਾਂ ਤੋਂ ਹੁੰਦੀ ਹੋਈ ਸਾਡੇ ਨਗਰ ਚੱਕ ਗੁਰੂ ਵਿਖੇ ਪਹੁੰਚੀ ਹੈ। ਔਰ ਮੈਂ ਬਹੁਤ ਹੀ ਨਗਰ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਬਹੁਤ ਹੀ ਨਿੱਘਾ ਸਵਾਗਤ ਕਰਦਾ। ਸਾਡੇ ਦਰਮਿਆਨ ਇਸ ਮੌਕੇ ਤੇ ਬਹੁਤ ਹੀ ਹਾਜ਼ਰ ਸ਼ਖਸੀਅਤਾਂ, ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ ਹਨ, ਜਿਨ੍ਹਾਂ ਦੇ ਵਿੱਚ ਸਾਡੇ ਮਿਨੋਰਟੀ ਕਮਿਸ਼ਨ ਦੇ ਭਾਰਤ ਸਰਕਾਰ ਦੇ ਚੇਅਰਮੈਨ ਮਾਨਯੋਗ ਇਕਬਾਲ ਸਿੰਘ ਲਾਲਪੁਰਾ ਸਾਹਿਬ ਜੀ ਦੇ ਸੁਪੁੱਤਰ ਅਜੇਵੀਰ ਸਿੰਘ ਲਾਲਪੁਰਾ ਸਾਹਿਬ ਸਾਡੇ ਦਰਮਿਆਨ ਪਹੁੰਚੇ ਨੇ ਔਰ ਸੰਗਤਾਂ ਦੇ ਦਰਸ਼ਨ ਕੀਤੇ ਆ, ਸੰਤ ਮਹਾਂਪੁਰਸ਼ਾਂ ਦੇ ਪ੍ਰਵਚਨ ਉਹਨਾਂ ਨੇ ਲਏ ਹਨ ਔਰ ਬਹੁਤ ਹੀ ਜ਼ਿਆਦਾ ਸਾਡੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਦੇ ਨਾਲ ਹੋਰ ਵੀ ਬਹੁਤ ਸਤਿਕਾਰਤ ਸ਼ਖਸੀਅਤਾਂ ਆਈਆਂ ਹਨ। ਸਾਡੇ ਹਲਕਾ ਇੰਚਾਰਜ ਪ੍ਰਿਤਪਾਲ ਬਜਾਜ ਜੀ, ਇਹ ਰਜੀਵ ਸ਼ਰਮਾ ਜੀ, ਕਿਸਾਨ ਵਿੰਗ ਤੋਂ ਬਲਦੇਵ ਸਿੰਘ ਚੇਤਾ ਜੀ ਔਰ ਹਰੀਸ਼ ਬਜਾਜ ਜੀ, ਹਿੰਮਤ ਤੇਜਪਾਲ ਜੀ, ਬਹੁਤ ਹੀ ਹੋਰ ਸ਼ਖਸੀਅਤਾਂ ਆਈਆਂ। ਮੈਂ ਸਾਰਿਆਂ ਦਾ ਹੀ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਨਿੱਘਾ ਸਵਾਗਤ ਕਰਦਾ। ਧੰਨਵਾਦ, ਜੈ ਗੁਰਦੇਵ, ਧੰਨਵਾਦ।
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ।
ਹੋਰ ਜੀ ਚੱਲ ਪਏ।
ਤੇਰੇ ਨਾਮ।